ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ USA ਤੋਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਖਬਰਾਂ, ਵੱਡੀਆਂ ਵੱਡੀਆਂ ਖਬਰਾਂ ਤੇ ਲਾਲ ਸੁਰਖੀਆਂ ਆਪਾਂ ਕਹਿ ਲਈਏ ਵੀ ਨਿਕਲ ਕੇ ਆਉਂਦੀਆਂ ਰਹਿੰਦੀਆਂ, ਤੇ ਹੁਣ ਇੱਕ ਨਵਾਂ ਫਰਮਾਨ US government ਵੱਲੋਂ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਲਾਨ ਬਣਾ ਰਹੇ ਹਾਂ ਵੀ 9,85,000 ਬੰਦਾ, ਤਕਰੀਬਨ 1 ਮਿਲੀਅਨ ਬੰਦਾ ਜਿਹੜਾ ਬਾਈਡਨ ਦੇ ਰਾਜ ਵੇਲੇ US border cross ਕਰਕੇ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀ, ਉਹਨਾਂ ਨੂੰ ਅਸੀਂ ਵਾਪਸ ਭੇਜ ਰਹੇ ਹਾਂ, ਉਹਨਾਂ ਨੂੰ ਅਸੀਂ ਡਿਪੋਰਟ ਕਰ ਰਹੇ ਹਾਂ। ਤੇ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ ਜਿਹੜੀ, ਉਹ ਜਿਹੜੇ ਇਹ ਬੰਦਿਆਂ ਦਾ ਜਿਹੜਾ ਹੈਗਾ ਪੈਰੋਲ ਪ੍ਰੋਟੈਕਸ਼ਨ ਆ, ਉਹਨਾਂ ਨੂੰ ਰਿਵੋਕ ਕਰ ਰਹੀ ਹੈ, ਪੈਰੋਲ ਉਹਨਾਂ ਦਾ ਖਾਰਜ ਕਰ ਰਹੀ ਹੈ। ਤੇ ਦੱਸਦੇ ਹਾਂ ਵੀ ਜਿਹੜੀ ਬਾਈਡਨ ਸਰਕਾਰ ਵੇਲੇ ਇੱਕ CBP ਜਿਹੜੀ ਹੈਗੀ ਵਨ ਐਪ ਬਣਾਈ ਗਈ ਸੀ, ਇੱਕ ਪੋਰਟਲ ਸੀ ਇੱਕ ਤਰ੍ਹਾਂ ਦਾ, ਜਿਹੜਾ ਬੰਦਾ USA ਤੋਂ ਮੈਕਸੀਕੋ ਵਾਲੇ ਪਾਸਿਓਂ ਬਾਰਡਰ ਕ੍ਰਾਸ ਕਰਦਾ ਸੀ USA ਦੇ ਵਿੱਚ ਵੜਨ ਲਈ, ਉਸ ਪੋਰਟਲ 'ਤੇ ਉਹ ਆਪਦੇ ਆਪ ਨੂੰ ਰਜਿਸਟਰ ਕਰਦਾ ਸੀ। ਰਜਿਸਟਰ ਕਰਨ ਤੋਂ ਬਾਅਦ ਜੇ ਉਹ ਅਸਾਈਲਮ ਅਪਲਾਈ ਕਰਦਾ ਸੀ ਤੇ ਨਾਲ ਹੀ ਉਹ ਆਪਦਾ ਵਰਕ ਪਰਮਿਟ ਅਪਲਾਈ ਕਰਦਾ ਸੀਗਾ, ਵਰਕ ਪਰਮਿਟ ਉਹਨੂੰ ਮਿਲ ਜਾਂਦਾ ਸੀ, ਅਸਾਈਲਮ ਐਪਲੀਕੇਸ਼ਨ ਉਹਦੀ ਫਾਈਲ ਹੋ ਜਾਂਦੀ ਸੀ, ਉਹਨੂੰ ਟਾਈਮ ਦੇ ਦਿੱਤਾ ਜਾਂਦਾ ਸੀ। ਪਰ ਹੁਣ ਜਿਹੜੀ ਹੈਗੀ ਟਰੰਪ ਸਰਕਾਰ ਨੇ ਇਹ ਕਹਿਤਾ ਵੀ ਜਿਹੜਾ 9,85,000 ਬੰਦਾ ਜਿਹੜਾ CBP 1 app ਰਾਹੀਂ ਰਜਿਸਟਰ ਹੋ ਕੇ ਅਮਰੀਕਾ ਦੇ ਵਿੱਚ ਵੜਿਆ, ਉਹ ਆਪਦਾ ਵਾਪਸ ਚਲੇ ਜਾਣ, ਕਿਉਂਕਿ ਅਸੀਂ ਜਿਹੜਾ ਉਹਨਾਂ ਦਾ ਪੈਰੋਲ ਪ੍ਰੋਟੈਕਸ਼ਨ ਆ ਉਹਨਾਂ ਦੀ ਵਾਪਸ ਜਿਹੜੀ ਹੈਗੀ ਲੈ ਰਹੇ ਆ। ਤੇ ਫੈਡਰਲ ਲਾਅ ਦੇ ਵਿੱਚ ਸੈਕਟਰੀ ਕੋਲੇ ਪਾਵਰ ਹੈ ਕਿ ਉਹ ਜਿਹੜਾ ਇਹਨਾਂ ਦਾ ਪ੍ਰੋਟੈਕਸ਼ਨ ਹੈਗੀ ਆ, ਪੈਰੋਲ ਪ੍ਰੋਟੈਕਸ਼ਨ ਨੂੰ ਰਿਵੋਕ ਕਰ ਸਕਦਾ ਹੈਗਾ। ਤੇ ਉਹਨਾਂ ਨੇ ਕਿਹਾ ਵੀ ਤੁਸੀਂ ਛੇਤੀ ਤੋਂ ਛੇਤੀ ਜਿਹੜੇ ਹੈਗੇ ਆ ਇਹ ਬੰਦੇ ਆ ਜਿਹੜੇ ਪ੍ਰਿਪੇਅਰ ਰਹਿਣ, ਅਸੀਂ ਉਹਨਾਂ ਨੂੰ ਜਲਦੀ ਵਾਪਸ ਭੇਜ ਦਿਆਂਗੇ ਜਿੱਥੋਂ ਆਏ ਆ। ਤੇ ਹੁਣ ਇਹ ਬੰਦੇ ਵੱਖ-ਵੱਖ ਕੰਟਰੀਆਂ ਤੋਂ ਆਏ ਆ, ਜ਼ਿਆਦਾ ਮੈਕਸੀਕਨ ਵੀ ਜ਼ਿਆਦਾ ਹੈਗੇ ਆ ਇਹਦੇ 'ਚ, ਪਰ ਇਹਦੇ ਚ ਕੋਈ ਦੋ ਰਾਏ ਨਹੀਂ ਵੀ ਇਹਦੇ 'ਚ ਸਾਰੀਆਂ ਕੰਟਰੀਆਂ ਦੇ ਬੰਦੇ ਇਨਵੋਲਵ ਹੈ, ਈਵਨ ਕਿ ਇੰਡੀਅਨ ਵੀ ਇਹਦੇ ਵਿੱਚ ਇਨਵੋਲਵ ਹੈਗੇ ਆ। ਤਾਂ ਇਹਦਾ ਸਾਰਿਆਂ ਨੂੰ ਹੀ ਜਿਹੜਾ ਹੈਗਾ ਝਟਕਾ ਇਸ ਚੀਜ਼ ਦਾ ਲੱਗੂਗਾ। ਹੋਮਲੈਂਡ ਸਿਕਿਉਰਿਟੀ ਹੈ ਜਿਹੜਾ ਹੈਗਾ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ, ਤੇ ਉਹਨਾਂ ਨੂੰ ਜਿਹੜਾ ਹੈਗਾ ਸਰਕਾਰ ਨੇ ਹਦਾਇਤ ਕਰਤੀ ਹੈ ਵੀ ਤੁਸੀਂ ਇਹਨੂੰ ਪ੍ਰੋਸੈਸ ਜਿਹੜਾ ਹੈਗਾ ਸ਼ੁਰੂ ਕਰ ਦਿਓ। ਹੁਣ ਜਿਹੜੀ US government ਹੈ ਇਸ ਚੀਜ਼ 'ਤੇ ਪਲਾਨ ਕਰ ਰਹੀ ਹੈ ਵੀ ਇਹਨੂੰ ਐਗਜ਼ੀਕਿਊਟ ਕਰਨਾ ਕਿਵੇਂ ਆ। ਤੇ ਨਾਲ ਹੀ ਉਹਨਾਂ ਨੇ ਕਹਿਤਾ ਵੀ ਜੇ ਤੁਸੀਂ ਜਿਹੜੀ CBP ਜਿਹੜਾ ਹੈਗਾ ਹੋਮ, ਜਿਹੜੀ ਟਰੰਪ ਦੇ ਸ਼ਾਸਨ ਦੌਰਾਨ ਐਪ ਚੱਲ ਰਹੀ ਹੈ, ਉਹਦੇ 'ਤੇ ਤੁਸੀਂ ਆਪਦੇ ਆਪ ਨੂੰ ਰਜਿਸਟਰ ਕਰਕੇ ਤੁਸੀਂ ਸੈਲਫ ਡਿਪੋਰਟ ਕਰ ਲਓਗੇ ਤਾਂ ਵਧੀਆ ਰਹੋਗੇ, ਵੀ ਤੁਹਾਡੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਜਾਊਗਾ। ਪਰ ਜੇ ਤੁਸੀਂ ਡਿਪੋਰਟ ਨਾ ਕੀਤਾ ਤਾਂ ਇਹਦੇ ਨਾਲ ਹੀ ਜਿਹੜੀ US government parallel planning ਕਰ ਰਹੀ ਹੈ ਕਿ 998 ਜਿਹੜੇ ਹੈਗੇ ਆ ਡਾਲਰ ਹੈ, ਉਹ ਪਰ ਡੇ ਦੀ ਪੈਨਲਟੀ ਉਹਨਾਂ ਨੂੰ ਪਾਵਾਂਗੇ, ਜਦੋਂ ਤੋਂ ਉਹਨਾਂ ਦਾ ਜਿਹੜਾ ਸਟੇ ਆ ਉਹ ਜਿਹੜੀ US government illegal declare ਕਰ ਦੂਗੀ, ਜੇ ਉਹ ਨਾ ਡਿਪੋਰਟ ਹੋਏ ਤਾਂ। ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਜਿਹੜਾ ਹੈਗਾ ਲਾਅ ਦੇ ਵਿੱਚ ਅਮੈਂਡ ਕਰਾਂਗੇ ਤੇ ਜਿਹੜੀ ਇਹ ਸਜ਼ਾ ਅਪ ਟੂ 5 ਇਅਰ ਕਰਕੇ 1 ਲੱਖ ਡਾਲਰ ਤੱਕ ਦਾ ਜੁਰਮਾਨਾ ਵੀ ਅਸੀਂ ਉਹਦੇ ਵਿੱਚ ਇੰਪਲੀਮੈਂਟ ਕਰਾਂਗੇ। ਤਾਂ ਤੁਹਾਨੂੰ ਦੱਸਦੇ ਹਾਂ ਵੀ US government ਨੇ ਜਿਹੜਾ 1996 ਦਾ ਲਾਅ, ਇਹ ਏਲੀਅਨ ਐਕਟ ਹੈ ਜਿਹੜਾ, ਇਹਦੇ ਵਿੱਚ ਇਹਨਾਂ ਨੇ ਕਿਹਾ ਵੀ ਗੌਰਮੈਂਟ ਕੋਲੇ ਪਾਵਰ ਹੈਗੀ ਆ ਵੀ ਜਿਹੜਾ ਫੋਰ ਦੀ ਨੈਸ਼ਨਲ ਸਿਕਿਉਰਿਟੀ ਦੇ ਸੇਕ ਤੇ ਜਿਹੜੇ ਬੰਦਿਆਂ ਨੂੰ ਸਰਕਾਰ ਚਾਹਵੇ ਡਿਪੋਰਟ ਕਰ ਸਕਦੀ ਹੈ। ਤੇ ਇਸੇ ਲਾਅ ਦੀ ਵਰਤੋਂ ਕਰਕੇ ਇਹ 9,85,000 ਬੰਦੇ ਨੂੰ ਅਮਰੀਕਾ ਤੋਂ ਕੱਢਣ ਲੱਗੇ ਆ। ਤੇ ਹੁਣ ਮੇਰੇ ਕੋਲ ਇੱਕ ਪੇਪਰ ਹੈ, ਮੈਂ ਸਾਰੀ ਡਿਟੇਲ ਕੱਢੀ ਸੀ ਐਕਚੁਅਲੀ, ਮੈਂ ਕਿਹਾ ਕੋਈ ਚੀਜ਼ ਮਿਸ ਨਾ ਹੋ ਜੇ। ਜਿਹੜਾ US Custom and Border Protection ਆ, ਉਹਨਾਂ ਨੂੰ ਹਦਾਇਤ ਦੇਤੀ US government ਨੇ ਵੀ ਤੁਸੀਂ ਇਸ ਸਾਰੀ ਚੀਜ਼ ਨੂੰ ਹੈਂਡਲ ਕਰਨਾ, ਪੈਨਲਟੀਜ਼ ਵਗੈਰਾ, ਜਿਹੜੀ ਪ੍ਰਾਪਰਟੀ ਸੀਜ਼ ਵੀ ਕਰਨੀ ਆ ਤੁਸੀਂ। ਜਿਹੜਾ ਬੰਦਾ ਨਹੀਂ ਪੇ ਕਰਦਾ ਪੈਨਲਟੀ, ਉਹਦੀ ਜਿੰਨੀ ਵੀ ਪ੍ਰਾਪਰਟੀ US ਦੇ ਵਿੱਚ ਹੈਗੀ ਆ, ਉਹ ਤੁਸੀਂ ਸੀਜ਼ ਕਰਕੇ ਉਹਨੂੰ ਤੁਸੀਂ ਸੇਲ ਕਰ ਦਿਓ। ਤੇ ਜਿਹੜੇ ਹੋਰ ਪ੍ਰਾਪਰਟੀ ਤੋਂ ਬਗੈਰ ਜਿੰਨੇ ਵੀ ਐਸੈਟ ਉਸ ਬੰਦੇ ਦੇ ਹੈਗੇ ਆ ਜਿਹਦਾ ਸਟੇ US government declare ਕਰਦੀ ਹੈ ਵੀ ਇਲੀਗਲ ਹੈ, ਉਹਦੇ ਤੇ ਤੁਸੀਂ ਇਮੀਡੀਏਟ ਜਿਹੜਾ ਐਕਸ਼ਨ ਲਓ। ਤੇ ਹੁਣ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਕਾਫੀ ਡਰ ਤੇ ਸਹਿਮ ਦਾ ਜਿਹੜਾ ਮਾਹੌਲ ਹੈ, ਉਹ USA ਦੇ ਵਿੱਚ ਪੈਦਾ ਹੋ ਗਿਆ। ਇੱਕ ਹੋਰ ਜਿਹੜੀ ਹੈਗੀ ਖਬਰ ਆਈ ਹੈ, ਉਹ ਸਟੂਡੈਂਟ ਨੂੰ ਲੈ ਕੇ ਹੈ ਵੀ ਉਹ 3 ਲੱਖ ਸਟੂਡੈਂਟ ਨੂੰ ਵੀ, ਜਿਹੜੇ ਇੰਡੀਅਨ ਸਟੂਡੈਂਟ ਆ, ਉਹ US government ਬਾਹਰ ਕੱਢਣ ਲੱਗੀ ਹੈ। ਉਹਦੀ ਇੱਕ ਸੈਪਰੇਟ ਨਿਊਜ਼ ਹੈਗੀ ਹੈ, ਡਿਟੇਲਡ ਨਿਊਜ਼, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਉਹ ਵੀ ਇੱਕ ਬਹੁਤ ਵੱਡਾ ਝਟਕਾ ਸਟੂਡੈਂਟ ਨੂੰ। ਤੇ ਕਹਿਣ ਦਾ ਮਤਲਬ ਸਾਰਾ ਤਾਣਾ ਬਾਣਾ ਜਿੰਨਾ ਵੀ ਹੈਗਾ US government ਦਾ, ਇਲੀਗਲ ਇਮੀਗ੍ਰੇਸ਼ਨ ਦੇ ਦੁਆਲੇ ਘੁੰਮਦਾ। ਤੇ ਉਹਨਾਂ ਨੇ ਜਿਵੇਂ ਕਿ ਲੋਕਾਂ ਨੂੰ ਵਾਅਦਾ ਕੀਤਾ ਸੀ ਵੀ ਅਸੀਂ ਜਿਹੜੇ ਇਲੀਗਲ ਮਾਈਗ੍ਰੇਟ ਬੰਦੇ ਆ, ਅਸੀਂ ਇੱਕ ਦੇਸ਼ ਚੋਂ ਬਾਹਰ ਕੱਢ ਦਾਂਗੇ, ਕੰਟਰੀ ਚੋਂ ਬਾਹਰ ਕੱਢ ਦਾਂਗੇ, ਸਾਰਾ ਜਿੰਨਾ ਜ਼ੋਰ ਆ ਗੌਰਮੈਂਟ ਦਾ ਉਸੇ ਚੀਜ਼ ਤੇ ਹੀ ਲੱਗ ਰਿਹਾ। ਤੇ ਜਿਵੇਂ ਹੁਣ ਗ੍ਰੀਨ ਕਾਰਡ ਹੋਲਡਰਾਂ ਨੂੰ ਵੀ ਉਹਨਾਂ ਨੇ ਕਹਿਤਾ ਵੀ ਜੇ ਤੁਸੀਂ ਓਵਰਸਟੇ ਕਰੋਗੇ, ਸਪੈਸੀਫਾਈ ਰੀਜ਼ਨ ਤੁਸੀਂ ਜਿਹੜਾ ਹੈਗਾ ਨਹੀਂ ਦੇ ਸਕੋਗੇ, ਤਾਂ ਤੁਹਾਨੂੰ ਵੀ ਅਸੀਂ ਜਿਹੜਾ ਹੈਗਾ US entry ਤੋਂ ਮਨ੍ਹਾ ਕਰ ਦਾਂਗੇ। ਇਸ ਤਰ੍ਹਾਂ ਦੇ ਕਈ ਹੈਗੀਆਂ ਜਿਹੜੀਆਂ ਚੀਜ਼ਾਂ ਗੌਰਮੈਂਟ ਆ ਉਹ ਅੰਡਰ ਕੰਸੀਡਰੇਸ਼ਨ 'ਚ, ਅੰਡਰ ਪਲੈਨਿੰਗ ਚੱਲ ਰਹੀ ਹੈ। ਹੁਣ ਆਉਣ ਵਾਲਾ ਟਾਈਮ ਤਾਂ ਆਪਾਂ ਨੂੰ ਪਤਾ ਹੀ ਹੈ, ਵਾਰੀ-ਵਾਰੀ ਇੱਕੋ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਪਰ ਕਈ ਬੰਦੇ ਹੈਗੇ ਆ ਜਿਹੜੇ ਇਸ ਚੀਜ਼ ਨੂੰ ਐਡਮਿਟ ਨਹੀਂ ਕਰਦੇ। ਸੋ ਇਸ ਵੀਡੀਓ ਦੇ ਵਿੱਚ ਮੈਂ ਇੱਕ ਦੋ ਜਿਹੜੇ ਹੈਗੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਸ਼ੇਅਰ ਕੀਤੇ ਆ। ਜੇ ਤੁਹਾਨੂੰ ਕੋਈ ਡਾਊਟ ਹੋਵੇ ਇਸ ਚੀਜ਼ ਨੂੰ ਲੈ ਕੇ, ਕੋਈ ਤੁਸੀਂ ਇਸ ਖਬਰ ਦੀ ਅਥੈਂਟਿਸਿਟੀ ਨੂੰ ਚੈੱਕ ਕਰਨਾ ਚਾਹੁੰਦੇ ਆ, ਤਾਂ ਤੁਸੀਂ ਉਸ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਨੂੰ ਖੋਲ੍ਹ ਕੇ ਇਹ ਨਿਊਜ਼ ਪੜ੍ਹ ਸਕਦੇ ਆ। ਸਤਿ ਸ਼੍ਰੀ ਅਕਾਲ।
Trump plans to fine migrants up to $998 a day for failing to leave the U.S. after receiving a final deportation order.
Yeah, you heard that right, almost $1,000 a day. This policy isn't entirely new, though. It's based on a 1996 immigration law, and Trump enforced it during his first term. Here's the kicker. These fines can be applied retroactively for up to 5 years. Imagine owing over $1 million just for staying in the country. Approximately 1.4 million migrants with final deportation orders could be affected by this. And that's not all. The administration is considering seizing and selling migrants' property to cover unpaid fines. The Department of Justice's Civil Asset Forfeiture Division might get involved here. The DHS is also urging migrants to use the CBP Home app to self-deport. But there's a catch. CBP's current systems are not equipped to handle these fines, necessitating significant upgrades and staffing increases. They need at least 1,000 new paralegal specialists. Right now, they have only 313. The White House, specifically Stephen Miller, is pressuring CBP to manage these fines and seizures. But CBP suggests that ICE might be better equipped for the job. This is all happening despite ICE facing a $230 million budget shortfall. Critics argue that this policy is meant to instill fear rather than enforce the law. Legal challenges are anticipated, and the exact implementation date remains unknown. It's important to note the impact on mixed-status households and those living below the poverty line. Many of these families are already vulnerable, and such fines could devastate them. So, what do you think about this new policy? Drop your thoughts in the comments below. Don't forget to like, share, and subscribe for more updates. Stay informed, stay engaged.